ਕੌਣ ਲੈ ਕੇ ਗਿਆ ਸੀ? ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹਦੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨਪੁਰੀਏ ਦਾ ਬੇੜਾ ਗਰਕ ਹੋ ਜਾਵੇ। ਇਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ, ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ।
ਬਟਾਲਾ ਦੇ ਡੇਰਾ ਰੋਡ ਤੇ ਗੋਲੀਆਂ ਚੱਲਣ ਦੀ ਘਟਨਾ ਨੇ ਖੇਤਰ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਜਸਜੀਤ ਸਿੰਘ ਉਰਫ ਡਿੰਪੀ ਨਾਮਕ ਨੌਜਵਾਨ ਦੀ ਇਸ ਗੋਲੀਕਾਂਡ ਵਿੱਚ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਜਸਜੀਤ ਸਿੰਘ ਜਦੋਂ ਆਪਣੀ ਗੱਡੀ ਵਿੱਚੋਂ ਉਤਰਿਆ, ਉਸ ਸਮੇਂ ਕੁਝ ਅਣਪਛਾਤੇ ਹਮਲਾਵਰਾਂ ਨੇ ਉਸ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਨੇ। ਮ੍ਰਿਤਕ ਮਾਨ ਨਗਰ ਬਟਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨਾਕੇ ਤੋਂ ਕੁਝ ਹੀ ਦੂਰੀ ਤੇ ਇਹ ਘਟਨਾ ਕਰਮ ਵਾਪਰਿਆ। ਇਸ ਸੰਬੰਧੀ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਹੈ ਕਿ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਦੋ ਮੋਟਰਸਾਈਕਲਾਂ ਤੇ ਸਵਾਰ ਚਾਰ ਅਣਪਛਾਤੇ ਹਮਲਾਵਰਾਂ ਵੱਲੋਂ ਜਸਜੀਤ ਸਿੰਘ ਦਾ ਕਤਲ ਕੀਤਾ ਗਿਆ ਹੈ। ਉਧਰ ਮ੍ਰਿਤਕ ਦੀ ਪਤਨੀ ਚਰਨਜੀਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਸ ਦਾ ਪਤੀ ਕੁਝ ਕੰਮ ਲਈ ਘਰੋਂ ਬਾਹਰ ਗਿਆ ਸੀ ਅਤੇ ਥੋੜੀ ਦੇਰ ਪਹਿਲਾਂ ਹੀ ਉਸ ਨੇ ਘਰ ਫੋਨ ਕਰਕੇ ਕਿਹਾ ਸੀ ਕਿ ਉਹ ਆ ਰਿਹਾ ਹੈ ਤੇ ਚਾਹ ਬਣਾਉਣ ਲਈ ਕਿਹਾ ਗਿਆ ਸੀ। ਚਰਨਜੀਤ ਕੌਰ ਨੇ ਦੱਸਿਆ ਹੈ ਕਿ ਚਾਹ ਤਿਆਰ ਕਰਨ ਤੋਂ ਬਾਅਦ ਜਦੋਂ ਉਸਨੇ ਆਪਣੇ ਪਤੀ ਨੂੰ ਕਈ ਵਾਰ ਫੋਨ ਕੀਤਾ ਤਾਂ ਉਸਨੇ ਫੋਨ ਨਹੀਂ ਚੁੱਕਿਆ। ਕੁਝ ਸਮੇਂ ਬਾਅਦ ਗਵਾਂਢੀਆਂ ਵੱਲੋਂ ਖਬਰ ਮਿਲੀ ਕਿ ਜਸਜੀਤ ਸਿੰਘ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਜਦੋਂ ਉਹ ਗਲੀ ਵਿੱਚ ਨਿਕਲੀ ਤਾਂ ਉਸਨੇ ਦੇਖਿਆ ਕਿ ਉਸਦੇ ਪਤੀ ਦੀ ਲਾਸ਼ ਸੜਕ ਵਿਚਕਾਰ ਪਈ ਹੋਈ ਸੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਹਮਲਾਵਰਾਂ ਦੀ ਪਛਾਣ ਤੇ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਕਈ ਟੀਮਾਂ ਤਿਆਰ ਕੀਤੀਆਂ ਗਈਆਂ ਨੇ। ਆਓ ਵੇਖ ਲੈਂਦੇ ਹਾਂ ਪੂਰਾ ਮਾਮਲਾ।
ਚਰਨਜੀਤ ਕੌਰ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ, ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦਾ ਮਹੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ, ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ।
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਦਿਹਾੜੀ ਬੱਤਰ ਕਰਦੇ, ਪੇਂਟ ਦਾ ਕੰਮ ਕਰਦੇ।
ਬਲਰਾਜ ਸਿੰਘ। ਅੱਛਾ, ਕਿੱਥੋਂ ਆਏ ਸੀ ਤੁਸੀਂ, ਕਿੰਨੇ ਜਣੇ?
ਅਸੀਂ ਤਿੰਨ ਜਾਣੇ ਗੱਡੀ 'ਚ, ਇਹ ਉਤਰਿਆ ਗੱਡੀ 'ਚ, ਮੈਂ ਉਤਰ ਕੇ ਮਿਲਦਾ ਪਿਆ ਸੀ। ਇਹਦਾ ਨਾਮ ਆ ਦੀਪ ਆ। ਤੇ ਅੱਜ ਉਹ ਕੋਠੀ ਦਾ ਮਹੂਰਤ ਕਿਸੇ ਦਾ, ਉਹਦੇ ਘਰ, ਦੋਸਤ ਦੇ ਘਰ ਤੋਂ ਆਏ, ਉਮਰਵਾਲ ਤੋਂ। ਹਾਲੇ ਉਤਰ ਕੇ ਘਰ ਨੂੰ ਚੱਲਿਆ ਇਹ ਗੱਡੀ 'ਚੋਂ, ਤੇ ਗੋਲੀਬਾਰੀ ਹੋ ਗਈ। ਇਹਦੇ ਗੋਲੀਬਾਰੀ ਹੋ ਗਈ।
ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲ ਇਹਨੂੰ, ਕੌਣ ਲੈ ਕੇ ਗਿਆ ਸੀ? ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹੜੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨਪੁਰੀਏ ਦਾ ਮੇਰਾ ਘਰ ਖੋ ਜਾਵਾ। ਇਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ, ਇਹ ਦੁਨੀਆ ਨੂੰ ਕਰ ਦੋ ਤਬਾਹ ਇਹ ਦੁਨੀਆ।
ਮੇਰਾ ਲਾਡੀ ਜੀ।
ਕੀ ਹੋਇਆ ਜੀ ਇਹ?
ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ।
ਕਿੰਨੇ ਵਜੇ ਦੀ ਘਟਨਾ ਹੈ?
ਆਹ ਹੁਣ ਇਹ ਅੱਧਾ ਘੰਟਾ ਪਹਿਲਾਂ ਦੀ ਜੀ।
ਅੱਛਾ, ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ?
ਇਹ 'ਚ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰਿਆ ਆ, ਵੀਰ ਹੋਣੀ ਨਾਲ ਆਇਆ ਹੋਵੇਗਾ। ਹਾਂਜੀ।
ਤੇ ਕਿੰਨੇ ਜਣੇ ਆਏ?
ਉਹ 'ਚ ਕਿੰਨੇ ਜਣੇ ਸੀ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਕੀ ਲੱਗਦਾ, ਇਹ ਰਹਿੰਦੇ ਕਿੱਥੇ ਕਿੱਥੇ?
ਆਹ ਸਾਡੇ ਘਰ ਨਾਲ ਹੀ ਲੋਕਲ ਇਤਮਾਨ ਨਗਰ।
ਅੱਛਾ।
ਹਾਂਜੀ।
ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਨਾਲ ਕੋਈ ਲਾਗ?
ਨਾ ਨਾ, ਲੱਗਦਾ ਨਹੀਂ ਕਿਸੇ ਦਾ ਹੈ ਹੀ ਨਹੀਂ ਆ ਨਾ।
ਅੱਛਾ, ਤੇ ਇਹ ਕਿੱਥੋਂ ਆਏ ਸੀ?
ਇਹ ਇੱਥੇ ਘੁੰਮ ਫਿਰ ਕੇ ਆਏ, ਮੈਂ ਇਹਨਾਂ ਗਿਆ ਸੀ, ਇਹਦੇ ਕੋਲ ਮੁੰਡੇ ਵਾਲ ਕੇ ਆਇਆ ਯਾਰ।
ਕੀ ਕੰਮ ਕਰਦੇ ਪਰਿਵਾਰ?
ਕੰਮ ਪੇਂਟ ਦਾ ਕੰਮ ਕਰਦੇ ਜੋ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਦੇ ਆਪਾਂ ਤਿੰਨ ਬ੍ਰਦਰ ਆ ਤੇ ਇੱਕ ਡੈਡੀ ਫੌਜੀ ਆ, ਇੱਕ ਆਰਮੀ ਚ ਆ।
ਅੱਛਾ, ਤੇ ਇਹ ਵਿਆਹੇ ਦੇ ਆ?
ਕੌਣ? ਨਹੀਂ, ਇਹ ਵਿਆਹੇ ਆ, ਦੋ ਬੱਚੇ ਇਹਨਾਂ ਦੇ। ਹਾਂਜੀ।
ਤੇ ਇੱਥੇ ਘਰ ਉਤਰੇ ਹੀ ਵੈਸੇ?
ਹਾਂਜੀ, ਘਰ ਉੱਤੇ ਘਰ ਜਾਣ ਵਾਸਤੇ ਗਿਆ ਬੈਠੇ ਨੂੰ। ਇੱਥੇ ਕੋਈ ਉਹਦੀ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਇਹ ਸੋ ਮੈਂ ਨਾ ਸੋ ਬੋਸੀ ਦਾ ਖਾ ਮੈਂ ਰੋਡ ਤੇ ਕਾਂਡ ਹੋਇਆ, ਇਹ ਨਹੀਂ ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਲਾ ਦੇਖੋ, ਇੱਧਰ ਦੇਖੋ, ਇੱਥੋਂ ਇੱਕ 100 ਕਿਲੋਮੀਟਰ ਦੂਰ ਤੇ ਨਾਕਾ ਲੱਗਦਾ ਜੋ ਆ ਲਾ ਕੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ, ਨਾਕੇ ਦੇ ਕੋਲ ਕੰਮ ਹੋ ਗਿਆ ਜੀ। ਮੋਟਰਸਾਈਕਲ, ਦੋ ਮੋਟਰਸਾਈਕਲ ਦੀ ਗੱਡੀ ਉਤਰਿਆ ਜੀ।
ਤੇ ਗੋਲੀ ਚੱਲੀ ਹੈ ਜੀ?
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ।